ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਬੇਨਤੀ ਹੈ ਜੋ ਕਿ ਡੇਰਾ ਮੰਦਰ ਕਾ ਪਿੰਡ ਵਰੇ ਸਾਹਿਬ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਚਾਰ ਮਹੀਨੇ ਕੁਛ ਦਿਨ ਇੱਥੇ ਇਸ ਨਗਰ ਦੇ ਵਿੱਚ ਸੰਗਤਾਂ ਨੂੰ ਤਾਰਿਆ ਔਰ ਬਰੇ ਸਾਹਿਬ ਦੇ ਜੋ ਇਤਿਹਾਸੀ ਸਥਾਨ ਗੁਰਦੁਆਰਾ ਸਾਹਿਬ ਵੀ ਔਰ ਉਸ ਤੋਂ ਉਪਰੰਤ ਅਹ, ਡੇਰਾ ਮੰਦਰ ਕਾ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨ ਪਏ, ਇਸ ਸਥਾਨ ਨੂੰ ਵੀ ਬਹੁਤ ਵੱਡੇ ਭਾਗ ਲਾ ਕੇ ਗਏ ਨੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਪਰ ਇੱਥੇ ਹੀ ਬਸ ਨਹੀਂ, ਇੱਥੇ ਗੁਰੂ ਸਾਹਿਬ ਆ ਕੇ ਇਸ ਡੇਰੇ ਦੇ ਵਿੱਚ ਕੁਝ ਸਮਾਂ ਬਾਬਾ ਮੰਦਰ ਦਾਸ ਜੀਆਂ ਨਾਲ ਇੱਥੇ ਵਿਚਾਰਾਂ ਵੀ ਕੀਤੀਆਂ। ਉਹਨਾਂ ਨੇ ਬਚਨ ਵੀ ਕੀਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿ ਇਹ ਸਥਾਨ ਨੂੰ ਬਹੁਤ ਹੀ ਵੱਡੇ ਭਾਗ ਲੱਗਣੇ ਨੇ। ਇੱਥੇ ਜਿੱਥੋਂ ਵੀ ਦੂਰੋਂ ਦੂਰੋਂ ਚੱਲ ਕੇ ਸੰਗਤ ਆਇਆ ਕਰੂ, ਉਹਨਾਂ ਸੰਗਤਾਂ ਨੂੰ ਇਸ ਡੇਰੇ ਇਸ ਜਗ੍ਹਾ ਤੋਂ ਉੱਚੇ ਤੇ ਸੁੱਚੇ ਭਾਗ ਬਣ ਕੇ ਜਾਇਆ ਕਰਨਗੇ ਔਰ ਸਾਰੀਆਂ ਸੰਗਤਾਂ ਦਾ ਭਲਾ ਹੋਇਆ ਕਰੂਗਾ। ਜਿਵੇਂ ਕਿ ਬਾਬਾ ਮੰਦਰ ਦਾਸ ਜੀ ਤੋਂ ਬਾਅਦ ਸੰਤ ਬਾਬਾ ਹੰਸਦਾਸ ਜੀ, ਬਹੁਤ ਹੀ ਸ਼ਖਸੀਅਤ ਬਹੁਤ ਹੀ ਵਧੀਆ ਔਰ ਭਜਨ ਬੰਦਗੀ ਦੇ ਅਹ, ਫਕੀਰ ਹੋਏ ਨੇ, ਜਿਹੜਾ ਕਿ ਇਸ ਨਗਰ ਨੂੰ ਉਹਨਾਂ ਨੇ ਤਾਰਿਆ। ਇੰਨੀ ਜ਼ਿਆਦਾ ਤਪੱਸਿਆ ਕਰਕੇ ਇਸ ਨਗਰ ਨੂੰ ਨਹੀਂ ਇਕੱਲੇ ਨੂੰ, ਸਾਰੇ ਇਲਾਕੇ ਨੂੰ ਤਾਰਿਆ। ਜਿਵੇਂ ਕਿ ਵੱਡੇ ਵੱਡੇ ਰਾਜੇ ਉਹਨਾਂ ਦੇ ਚਰਨਾਂ ਤੇ ਆ ਕੇ ਝੁਕਦੇ ਸੀ, ਉਹ ਮਹਾਂਪੁਰਖਾਂ ਦੀਆਂ ਗੱਲਾਂ ਨੇ। ਉਹ ਅਸਥਾਨ ਹੈ ਇਹ, ਜਿੱਥੇ ਕਿ ਗੁਰੂ ਸਾਹਿਬ ਦੇ ਘੋੜੇ ਵੀ ਚਰਦੇ ਰਹੇ ਨੇ, ਜਲ ਪਾਣੀ ਇੱਥੇ ਛਕਦੇ, ਛੱਪੜੀ ਵੀ ਨਾਲ ਹੈ ਆਪਣੇ। ਤੁਹਾਨੂੰ ਦਿਖਾਵਾਂਗੇ ਅਸੀਂ ਬਾਅਦ ਦੇ ਵਿੱਚ ਵੀ ਛੱਪੜੀ ਵੀ ਹੈ, ਬਾਬਿਆਂ ਦੀਆਂ ਜੋ ਜਗ ਸਮਾਧਾਂ ਬਣੀਆਂ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਇੱਥੇ ਕੱਟ ਲਾ ਦਿਓ, ਆਪਾਂ ਉਧਰ ਚੱਲਦੇ ਹਾਂ ਹੁਣ।